ਹਿਸਾਰ ਕਿਸਾਨ ਮੇਲੇ ਤੇ ਪਹੁੰਚੇ ਹਾਂ ਤੇ ਇੱਥੇ ਬੀਜ ਨੂੰ ਲੈ ਕੇ ਇਕੱਠ ਤਾਂ ਕਾਫੀ ਆ, ਲਾਈਨਾਂ ਤੁਸੀਂ ਲੰਮੀਆਂ ਦੇਖ ਸਕਦੇ ਹੋ, ਪਰ ਓਨਾ ਜ਼ਿਆਦਾ ਨਹੀਂ ਹੈਗਾ। ਕਿਉਂ ਨਹੀਂ ਹੈਗਾ? ਕਿਉਂਕਿ ਯੂਨੀਵਰਸਿਟੀ ਸਿਰਫ ਪੁਰਾਣੇ ਬੀਜ ਵੰਡ ਰਹੀ ਆ, ਨਵੇਂ ਬੀਜਾਂ ਵੱਲ ਕੋਈ ਧਿਆਨ ਨਹੀਂ। ਨਵੇਂ ਜਿਵੇਂ ਐਚ ਡੀ ਦੇ ਆਏ ਨੇ ਜਾਂ ਡੀ ਬੀ ਡਬਲਿਊ ਦਾ ਤਿੰਨ ਸੌ ਤਿੰਨ ਵਗੈਰਾ ਤਾਂ ਵੰਡ ਰਹੀ ਆ, ਪਰ ਤਿੰਨ ਸੌ ਸਤਾਈ ਵਰਗੇ ਨਵੇਂ ਬੀਜ ਹਲੇ ਉਹ ਵੀ ਨਹੀਂ ਵੰਡ ਰਹੀ।
ਹੂੰ
ਤੇ ਪਰ ਯੂਨੀਵਰਸਿਟੀ ਦੇ ਅੰਦਰੋਂ ਹੀ ਤੁਹਾਨੂੰ ਕਰਨਾਲ ਵਾਲਿਆਂ ਦੀ ਦੁਕਾਨ ਤੋਂ super gold Karnal seed farm, ਜਿਨ੍ਹਾਂ ਦੀ ਅਪਰੂਵਡ ਫਰਮ ਹੈ, ਤਾਂਹੀਓ ਇਹਨਾਂ ਨੂੰ ਪਰਮਿਸ਼ਨ ਮਿਲਦੀ ਹੈ ਯੂਨੀਵਰਸਿਟੀ ਦੇ ਅੰਦਰ ਸਟਾਲ ਲਾਉਣ ਦੀ। ਜੇ ਇੱਥੋਂ ਐਮ ਓ ਯੂ ਕਰਦੇ ਨੇ, ਓਰੀਜਨਲ ਸੀਡ ਲੈਂਦੇ ਨੇ ਤੇ ਉਹ ਤੋਂ ਪ੍ਰੋਡਿਊਸ ਕਰਦੇ ਨੇ। ਇਹਨਾਂ ਕੋਲੇ ਪੁੱਛਦੇ ਆ ਕਿਹੜੇ ਕਿਹੜੇ ਨਵੇਂ ਬੀਜ ਨੇ ਤੇ ਕਿਹੜੇ ਦੀ ਪੁੱਛ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੰਕਲ ਜੀ, ਜੇ ਗੱਲ ਕਰੀਏ ਜਿਵੇਂ ਲੁਧਿਆਣਾ, ਮਲੋਟ, ਵੱਖ-ਵੱਖ ਮੇਲਿਆਂ ਤੇ ਵੱਖ-ਵੱਖ ਤਰ੍ਹਾਂ ਦੀ ਵੈਰਾਈਟੀ, ਇੱਥੋਂ ਦੇ ਕਿਸਾਨ ਹਰਿਆਣੇ ਦੇ ਕੀ ਚਾਹੁੰਦੇ ਨੇ?
ਇੱਥੇ ਦੇ ਡਬਲਯੂ ਐਚ ਬਾਰਾਂ ਸੌ ਸੱਤਰ, ਡਬਲਯੂ ਐਚ
ਜੀ? ਬਾਰਾਂ ਸੌ
ਡਬਲਯੂ ਐਚ ਬਾਰਾਂ ਸੌ ਸੱਤਰ ਇਹਦੀ ਇੱਥੇ ਪ- ਹਰਿਆਣੇ ਦੇ ਵਿੱਚ, ਹਿਸਾਰ ਦੇ ਵਿੱਚ ਕਾਫੀ ਡਿਮਾਂਡ ਹੈ।
ਜੀ। ਤੇ ਜਿਹੜੀਆਂ ਆਪਣੇ ਚੱਲਦੀਆਂ ਨੇ ਜੀ?
ਬਾਕੀ ਤੇਤੀ ਛਿਆਸੀ ਦੀ ਵੀ ਇੱਥੇ ਚੰਗੀ ਪੁੱਛਗਿੱਛ ਹੈ, ਚੰਗੀ ਡਿਮਾਂਡ ਹੈ।
ਠੀਕ ਹੈ ਜੀ। ਤੇ ਪੰਜਾਹ ਹਾਂਜੀ,
ਤੇ ਚੌਂਤੀ ਜ਼ੀਰੋ ਛੇ, ਚੌਂਤੀ ਜ਼ੀਰੋ ਛੇ ਦੀ ਵੀ ਚੰਗੀ ਡਿਮਾਂਡ ਹੈ, ਚੰਗੀ ਪੁੱਛਗਿੱਛ ਹੈ।
ਤੇਤੀ ਪਚਾਸੀ ਦੀ ਵੀ ਹੈਗੀ ਹੈ ਜੀ।
ਤੇਤੀ ਪਚਾਸੀ ਦੀ ਘੱਟ ਹੈ, ਤੇਤੀ ਛਿਆਸੀ ਦੀ ਵੱਧ ਹੈ।
ਠੀਕ ਹੈ ਜੀ। ਤੇਤੀ ਛਿਆਸੀ ਤੇ ਚੌਂਤੀ ਜ਼ੀਰੋ ਛੇ।
ਤੇ ਤੇ ਐਚ ਡੀ ਤੇਤੀ ਛਿਆਸੀ ਅਤੇ ਐਚ ਡੀ ਚੌਂਤੀ ਜ਼ੀਰੋ ਛੇ ਦੋਨੇ ਦੀ ਡਿਮਾਂਡ ਹੈ ਵੱਧ।
ਇਹ ਦਿੱਲੀ ਯੂਨੀਵਰਸਿਟੀ ਦੀ ਵੈਰਾਈਟੀ ਹੈ।
ਇਹ ਦਿੱਲੀ ਯੂਨੀਵਰਸਿਟੀ ਦੀ, ਪੂਸਾ ਯੂਨੀਵਰਸਿਟੀ ਦਿੱਲੀ ਦੀ ਵੈਰਾਈਟੀਆਂ ਨੇ।
ਠੀਕ ਹੈ। ਇਹ ਚੌਂਤੀ ਜ਼ੀਰੋ ਛੇ ਉਨੱਤੀ ਸਤਾਹਠ ਵਾਲੀ ਆ ਗਈ ਜੀ।
ਹਾਂਜੀ
ਤੇ ਤੇਤੀ ਛਿਆਸੀ ਤੀਹ ਛਿਆਸੀ ਦੀ ਲਾਈਨ ਚੋਂ
ਹਾਂ, ਤੇ ਡੀ ਬੀ ਡਬਲਿਊ ਤਿੰਨ ਸੌ ਸਤਾਈ ਦੀ ਡਿਮਾਂਡ ਹੈ।
ਡੀ ਬੀ ਡਬਲਯੂ ਤਿੰਨ ਸੌ ਸਤਾਈ, ਪਿਛਲੇ ਸਾਲ ਅੱਠ ਸੌ ਛੱਬੀ ਦੀ ਡਿਮਾਂਡ ਬਹੁਤ ਸੀ, ਉਹਦੇ ਨਾਲ ਨਾਲ ਵੈਰਾਈਟੀ ਰਿਲੀਜ਼ ਹੋਈ ਤੀ ਜਿਹੜੀ ਟੱਕਰ ਦੇ ਵਿੱਚ ਰਹੀ ਆ ਅੱਠ ਸੌ ਛੱਬੀ ਦੀ।
ਇਹਦੀ ਹਿਸਾਰ ਵੀ ਬਹੁਤ ਡਿਮਾਂਡ ਹੈ ਡੀ ਬੀ ਡਬਲਿਊ ਤਿੰਨ ਸੌ ਸਤਾਈ ਦੀ।
ਇਹ ਤਿੰਨ ਸੌ ਸਤਾਈ ਇਹੀ ਜਿਹੀ ਵੈਰਾਈਟੀ ਆ ਜਿਹਦੀ ਡਿਮਾਂਡ ਪੂਰੇ ਪੰਜਾਬ ਦੇ ਵਿੱਚ ਹੈ। ਤੇ ਇਹਦੀ ਜੇ ਗੱਲ ਕਰੀਏ ਪੰਜਾਬ, ਹਰਿਆਣਾ, ਆਲ ਇੰਡੀਆ ਦੇ ਵਿੱਚ ਡਿਮਾਂਡ ਹੈ। ਤੇ ਕਿੰਨਾ ਕੁ ਝਾੜ ਆ ਜਾਂਦਾ ਜੀ ਤਿੰਨ ਸੌ ਸਤਾਈ ਦਾ?
ਤਿੰਨ ਸੌ ਸਤਾਈ ਦਾ ਝਾੜ ਆ ਜਾਂਦਾ ਅਠਾਈ ਤੋਂ ਤੀਹ ਕੁਇੰਟਲ ਦਾ।
ਤੇ ਜਿਹੜੀਆਂ ਨਵੀਆਂ ਵੈਰਾਈਟੀਆਂ ਨੇ ਤੇਤੀ ਛਿਆਸੀ ਤੇ ਚੌਂਤੀ ਜ਼ੀਰੋ ਛੇ,
ਇਹਨਾਂ ਦਾ ਤੀਹ ਪਲੱਸ ਝਾੜ ਹੈ।
ਤੀਹ ਪਲੱਸ।
ਐਚ ਡੀ ਚੌਂਤੀ ਜ਼ੀਰੋ ਛੇ, ਐਚ ਡੀ ਚੌਂਤੀ ਤੇਤੀ ਛਿਆਸੀ, ਤੀਹ ਪਲੱਸ ਝਾੜ ਹੈ ਇਹਨਾਂ ਦਾ।
ਠੀਕ ਹੈ। ਤੇ ਜੇ ਗੱਲ ਕਰੀਏ ਡੀ ਏ ਪੀ, ਯੂਰੀਆ ਵਗੈਰਾ ਦੀ, ਇਹ ਵੱਧ ਲੈਂਦੀਆਂ ਨੇ ਕਿ?
ਡੀ ਏ ਪੀ ਵੈਸੇ ਅੱਜ ਕੱਲ੍ਹ ਡੀ ਏ ਪੀ ਡੇਢ ਗੱਟਾ ਪਾਉਣਾ ਚਾਹੀਦਾ।
ਠੀਕ ਆ।
ਪਹਿਲਾਂ ਇੱਕ ਗੱਟਾ ਪਾਉਂਦੇ ਆਪਾਂ, ਪਰ ਹੁਣ ਡੇਢ ਗੱਟਾ ਡੀ ਏ ਪੀ ਦਾ ਪਾਉਣਾ ਚਾਹੀਦਾ।
ਜਿਹੜੀਆਂ ਨਵੀਆਂ ਵੈਰਾਈਟੀਆਂ ਕੋਈ ਵੀ ਆਈਆਂ ਨੇ ਅੱਠ ਸੌ ਛੱਬੀ ਤੋਂ ਬਾਅਦ, ਉਹ ਉਹ ਡੇਢ ਕੁ ਗੱਟਾ ਝੱਲਦੀਆਂ ਨੇ ਡੀ ਏ ਪੀ ਦਾ, ਉਹਦੇ ਨਾਲ ਉਹਨਾਂ ਕੁ ਆਪਾਂ ਨੂੰ ਆਊਟਪੁੱਟ ਕੱਢ ਕੇ ਦੇ ਦਿੰਦੇ ਨੇ
ਹਾਂ, ਡੇਢ ਗੱਟਾ ਪਾਉਣਾ ਚਾਹੀਦਾ। ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਇਹਨਾਂ ਨੇ ਚੌਦਾਂ ਸੌ ਦੋ ਵੈਰਾਈਟੀ ਕੱਢੀ ਹੈ ਡਬਲਿਊ ਐਚ, ਇਹ ਘੱਟ ਪਾਣੀ ਵਾਲੀ ਵੈਰਾਈਟੀ ਹੈ।
ਜੀ। ਹਾਂਜੀ,
ਇਹ ਦੋ ਪਾਣੀਆਂ ਨਾਲ ਹੀ ਦੋ ਪਾਣੀਆਂ ਨਾਲ ਹੀ ਹੋ ਜਾਂਦਾ, ਕਿ ਵੀਹ ਦਿਨ ਤੋਂ ਇੱਕ ਅੱਸੀ ਦਿਨ ਤੋਂ, ਦੋ ਪਾਣੀਆਂ ਨਾਲ ਹੀ ਹੋ ਜਾਂਦਾ।
ਠੀਕ ਹੈ ਜੀ।
ਇਹ ਲਾਲ ਰੰਗ ਦੀ ਬੱਲੀ ਹੈ, ਪਰ ਇਹ ਖਾਣ ਨੂੰ ਬਹੁਤ ਵਧੀਆ, ਬਹੁਤ ਵਧੀਆ ਖਾਣ ਨੂੰ ਵੈਰਾਈਟੀ ਹੈ।
ਠੀਕ ਹੈ, ਠੀਕ ਹੈ ਜੀ। ਜੀ
ਇਸ ਟਾਈਮ ਇਹਦਾ ਬੀ ਅਵੇਲੇਬਲ ਹੈ ਨਹੀਂ, ਤੇ ਜੇ ਸਾਡੇ ਹਾਂ ਆਉਣ ਵਾਲੇ ਸਮਾਂ 'ਚ ਜੇ ਸਾਡੇ ਕੋਲ ਬੀਜ ਹੋਇਆ ਤਾਂ ਫਿਰ ਉਪਲਬਧ ਕਰਾਵਾਂਗੇ।
ਆਉਣ ਵਾਲੇ ਸਮੇਂ 'ਚ। ਠੀਕ ਹੈ। ਤੇ ਜਿਵੇਂ ਚਪਾਤੀ ਨੰਬਰ ਇੱਕ ਹੈ ਜੀ, ਉਸ ਕਿਸਮ ਦੀ?
ਹਾਂ, ਉਹਦੇ ਚਪਾਤੀ ਨੰਬਰ ਵਾਂਗੂ ਖਾਣ ਨੂੰ ਬਹੁਤ ਵਧੀਆ ਕਿਸਮ ਹੈ।
ਠੀਕ ਹੈ,
ਦੋ ਪਾਣੀ, ਇੱਕ ਵੀਹ ਦਿਨ ਤੋਂ, ਇੱਕ ਅੱਸੀ ਦਿਨ ਤੋਂ, ਇੱਕ ਗੱਟਾ ਡੀਏਪੀ ਦਾ, ਇੱਕ ਗੱਟਾ ਯੂਰੀਏ ਦਾ।
ਠੀਕ ਹੈ ਜੀ। ਤੇ ਇਹਨਾਂ ਦੇ ਕਰਨਾਲ ਵਾਲੀ ਫਰਮ ਵਾਲੇ ਵੀਰ ਵੀ ਪਹੁੰਚੇ ਹੋਏ ਨੇ, ਵਿਕਾਸ ਜੀ, ਜਿਹੜੇ ਕਰਨਾਲ ਵਹਿੰਦੇ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਤੇ ਆਪਣੇ ਕਰਨਾਲ ਦੇ ਵਿੱਚ ਕਿਸ ਵੈਰਾਈਟੀ ਦੀ ਜ਼ਿਆਦਾ ਡਿਮਾਂਡ ਹੈ ਇਸ ਸਾਲ?
इस साल बारह सत्तर की बहुत डिमांड है।
ਜੀ।
बारह सत्तर, चौंतीस जीरो छः, तैतीस छियासी, इनकी बहुत डिमांड है नई वैरायटी की।
ਹੂੰ। ਤੇ ਇਹ ਇਹਨਾਂ ਦਾ ਕਿਵੇਂ ਰਿਹਾ ਆਊਟਪੁੱਟ ਉੱਥੇ?
मतलब अच्छी सेल है इनकी, बहुत डिमांड है, बहुत मांग रहे हैं और
ਅੱਛੀ ਸੇਲ ਆ, ਵਧੀਆ ਅੱਛੀ ਡਿਮਾਂਡ।
ਠੀਕ ਹੈ।
पैदावार भी बढ़िया है इनकी।
ਹੂੰ।
जो अब नई वैरायटी आई है, इनकी पैदावार बहुत है।
ਠੀਕ ਹੈ ਜੀ।
नॉर्मली अट्ठाईस से पैंतीस क्विंटल आराम से निकल आती हैं ये।
ਜੀ। ਤੇ ਵੀਰੋ, ਇਹ ਮੇਲਾ ਹੈਗਾ ਸੋਲਾਂ ਸਤਾਰਾਂ ਦਾ। ਸਤਾਰਾਂ ਤਰੀਕ ਨੂੰ ਵੀ ਤੁਹਾਨੂੰ ਇੱਥੋਂ ਬੀਜ ਮਿਲੂ, ਅੱਜ ਸੋਲਾਂ ਨੂੰ ਵੀ ਵੰਡ ਰਿਹਾ, ਤੇ ਬਾਕੀ ਆਉਣ ਵਾਲੇ ਸਮੇਂ 'ਚ ਸਤਾਈ ਤਰੀਕ ਨੂੰ ਬਠਿੰਡੇ ਇਹ ਸਾਰੇ ਬੀਜ ਮਿਲਣੇ ਆ। ਤੇ ਆਲ ਇੰਡੀਆ ਦੇ ਵਿੱਚ ਡਿਲੀਵਰੀ ਆ, ਦਿੱਤੇ ਗਏ ਨੰਬਰਾਂ ਤੇ ਕਾਲ ਕਰ ਸਕਦੇ ਹੋ। ਪੱਕਾ ਜੀ ਐਸ ਟੀ ਵਾਲਾ ਬਿੱਲ ਮਿਲੂਗਾ, ਐਮ ਓ you sign ਕਰਕੇ ਬਕਾਇਦਾ ਫੇਰ ਇਹ ਫਰਮ ਕੋਈ ਵੀ ਬੀਜ ਤਿਆਰ ਕਰਦੀ ਆ। ਹਰੇਕ ਸੀਡ ਦੇ ਤੁਹਾਨੂੰ ਫੁੱਲ ਪੇਪਰ ਇਹਨਾਂ ਕੋਲੇ ਮਿਲਣਗੇ। ਜੇ ਯੂਨੀਵਰਸਿਟੀ ਨਾਲ ਟਾਈ ਅਪ ਹੈ ਤਾਂ ਕੰਮ ਕਰਦੇ ਨੇ, ਬਿਲਕੁਲ ਇੱਕ ਨੰਬਰ ਦਾ ਕੰਮ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਸਿਰਫ ਸੌ ਤੋਂ ਦੋ ਸੌ ਰੁਪਏ ਖਰਚਾ ਆਉਂਦਾ, ਤੁਹਾਡੇ ਘਰ ਤੱਕ ਬੀਜ ਡਿਲੀਵਰ ਹੋ ਜੂ, ਗਰੰਟੀ ਸ਼ੁਦਾ ਪੂਰਾ ਵਧੀਆ, ਜਿਹੜੀ ਵੈਰਾਈਟੀ ਮੰਗੋਗੇ ਉਹੀ ਮਿਲੂਗੀ।